ਦੇਖੋ ਬਾਈ, ਇਹ 'ਚ ਪਾਣੀ ਕਿੰਨਾ ਗਾ ਬਾਈਕ 'ਚ। ਮੀਂਹ ਦੇ ਦਿਨਾਂ 'ਚ ਇਹ ਹਾਲ ਹੋ ਜਾਂਦਾ ਜਦੋਂ ਆਪਣੀ ਬਾਈਕ ਝਟਕੇ ਮਾਰਨ ਲੱਗ ਜਾਂਦੀ। ਇੱਕ ਵਾਰੀ ਜਿਹੜਾ ਵੀ ਤੁਹਾਡਾ ਆਪਣਾ ਕਾਰੀਗਰ, ਇੱਕ ਵਾਰੀ ਉਹਨੂੰ ਜ਼ਰੂਰ ਦਿਖਾਓ ਵੀ ਇਹ ਹਾਲ ਕੀ ਆ। ਨਹੀਂ ਇਹ ਕਾਰਬੋਰੇਟਰ 'ਚ ਵੀ ਕਾਰਬਨ ਜਮਾ ਜਾਂਦਾ।
ਇੰਨਾ ਪਾਣੀ ਆ।
ਤੇ ਲੋਕ ਕੀ ਕਰਦੇ ਨੇ, ਚਾਹੇ ਚਾਰ ਲੀਟਰ ਨਿਕਲੇ ਚਾਹੇ ਪੰਜ ਲੀਟਰ ਨਿਕਲੇ ਪਾਣੀ, ਉਹਨੂੰ ਰੱਖ ਲੈਂਦੇ ਨੇ ਸਾਰੇ ਪੈਟਰੋਲ ਨੂੰ। ਮਿਸਤਰੀਆਂ ਦੇ ਵਿੱਚ ਵਿੱਚ ਸਿਹਾਰੀਆਂ ਬਹੁਤ ਕਰਦੇ ਨੇ, ਨਿੱਤਰ ਜਾਂਦਾ ਵੀਰੇ, ਇਹਨੂੰ ਕੁਝ ਨਹੀਂ ਹੁੰਦਾ। ਆ ਤੁਹਾਡੇ ਸਾਹਮਣੇ ਇੰਨਾ ਪਾਣੀ, ਇਹ ਚੋਂ ਪੈਟਰੋਲ ਅੱਡ ਰਹਿ ਜਾਊਗਾ, ਪਾਣੀ ਅੱਡ ਰਹਿ ਜਾਊਗਾ। ਹਰੇਕ ਨੂੰ ਕਾਰੀਗਰ ਨੂੰ ਕਹੇ ਵੀਰੇ ਇਹਨੂੰ ਪੁਣ ਕੇ ਪਾ ਦੇ, ਪੈਟਰੋਲ ਨੂੰ ਕੁਝ ਨਹੀਂ ਹੋਇਆ। ਤੁਹਾਡੇ ਸਾਹਮਣੇ ਇਹਨੂੰ ਮੰਨ ਕੇ ਚਲੋ ਇੱਕ ਤਰ੍ਹਾਂ ਬਿਨਾਂ ਫਿਲਟਰਾਂ ਤੋਂ ਫਿਲਟਰ ਕਰਕੇ ਦਿਖਾਵਾਂਗੇ। ਦੇਖੋ ਦਾਰੂ ਤੇ ਪਾਣੀ ਵਾਲਾ ਕੰਮ ਹੋਇਆ ਪਿਆ ਦਾ। ਇਹਦੀ ਐਡੀ ਕੋਈ ਖਾਸ ਮੈਂ ਕਹਿੰਦਾ ਕੋਈ ਕੰਮ ਨਹੀਂ ਹੈਗਾ ਵੀ ਸਾਰਾ ਪੈਟਰੋਲ ਖਰਾਬ ਹੋ ਜਾਊ। ਇਹ ਤੁਹਾਡਾ ਪੈਟਰੋਲ ਅੱਡ ਰਹਿ ਜਾਊਗਾ, ਪਾਣੀ ਅੱਡ ਰਹਿ ਜਾਊਗਾ। ਬਸ ਥੋੜੀ ਜਿਹੀ ਦਿਮਾਗ ਦੀ ਉਹ ਘਾਟ ਹੁੰਦੀ ਆ, ਕਈ ਵਾਰ ਇਹਨਾਂ ਦੇ ਮਾਂ-ਬਾਪ ਤੋਂ ਕੱਚਾ ਰਹਿ ਜਾਂਦਾ। ਜਾਂ ਦੇਖੋ ਚੈੱਕ ਕਰਕੇ ਵੀ ਕਿਤੇ ਦੀਦਾ ਜੇ ਭੋਰਾ ਹੋਊ ਉਹ ਵੀ ਕੱਢ ਦਾਂਗੇ। ਪਾਣੀ ਅੱਡ ਰਹਿ ਜੂ, ਪੈਟਰੋਲ ਅੱਡ ਰਹਿ ਜੂ। ਬਾਕੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। Khan auto works all type bike channel ਜਰੂਰ ਸਬਸਕ੍ਰਾਈਬ ਕਰ ਲਿਓ। Okay bro.